ਆਪਣਾ ਸਵਾਲ ਨੰਬਰ ਆ ਜਾਂਦਾ ਹੈ ਦੋ ਸੌ ਤਿਹੱਤਰ, ਗੁਰੂ ਸਾਹਿਬ ਨੇ ਇੱਥੇ ਹਾਜੀਆਂ ਨੂੰ ਕੀ ਉਪਦੇਸ਼ ਦਿੱਤਾ? ਇਹਦਾ ਜਵਾਬ ਹੈ, ਖੁਦਾ ਨੂੰ ਤਾਂ ਉਹੀ ਬੰਦਾ ਚੰਗਾ ਲੱਗਦਾ ਹੈ ਜਿਹੜਾ ਉੱਚੇ ਆਚਰਣ ਵਾਲਾ ਹੋਵੇ, ਜਿਸ ਦੇ ਅਮਲ ਨੇਕ ਹੋਣ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਦੋ ਸੌ ਚੁਹੱਤਰ, ਪੀਰ ਰੁਕਨਦੀਨ ਨੇ ਗੁਰੂ ਨਾਨਕ ਸਾਹਿਬ ਬਾਰੇ ਕੀ ਖਿਆਲ ਹਨ? ਉਹਦਾ ਜਵਾਬ ਹੈ, ਨਬੀ ਹਜ਼ਰਤ ਮੁਹੰਮਦ ਸਾਹਿਬ ਦੇ ਹੁਕਮਾਂ ਨੂੰ ਸਮਝਣ ਵਾਲਾ ਔਲੀਆ ਬਾਬਾ ਨਾਨਕ ਹੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਦੋ ਸੌ ਪਚੱਤਰ, ਮੱਕੇ ਤੋਂ ਬਾਅਦ ਗੁਰੂ ਸਾਹਿਬ ਕਿੱਧਰ ਨੂੰ ਰਵਾਨਾ ਹੋਏ? ਮੱਕੇ ਤੋਂ ਬਾਅਦ ਮਦੀਨਾ ਤੇ ਫਿਰ ਬਸਰਾ ਹੁੰਦੇ ਹੋਏ ਗੁਰੂ ਸਾਹਿਬ ਬਗਦਾਦ ਪਹੁੰਚ ਗਏ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਦੋ ਸੌ ਛਿਹੱਤਰ, ਪਹਿਲੇ ਵਿਸ਼ਵ ਯੁੱਧ ਦੌਰਾਨ ਬਸਰਾ ਗਏ ਸਿੱਖ ਫੌਜੀਆਂ ਨੂੰ ਕਿਸ ਗੱਲ ਦੀ ਹੈਰਾਨੀ ਹੋਈ? ਇਹਦਾ ਜਵਾਬ ਹੈ, ਉਹਨਾਂ ਨੂੰ ਬਸਰੇ ਵਿਖੇ ਅਨੇਕਾਂ ਨਾਨਕ ਨਾਮ ਲੇਵਾ ਵਿਅਕਤੀਆਂ ਨਾਲ ਮਿਲਣ ਦਾ ਮੌਕਾ ਮਿਲਿਆ। ਆਪਣਾ ਸਵਾਲ ਨੰਬਰ ਆ ਜਾਂਦਾ ਦੋ ਸੌ ਸਤੱਤਰ, ਬਗਦਾਦ ਵਿੱਚ ਗੁਰੂ ਸਾਹਿਬ ਦੀ ਕਿਹੜੇ ਉੱਘੇ ਫਕੀਰਾਂ ਨਾਲ ਚਰਚਾ ਹੋਈ? ਇਹਦਾ ਜਵਾਬ ਹੈ, ਪੀਰ ਦਸਤਗੀਰ ਅਤੇ ਬਹਿਲੋਲ ਨਾਲ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਦੋ ਸੌ ਅਠੱਤਰ, ਬਗਦਾਦ ਵਿਖੇ ਗੁਰੂ ਸਾਹਿਬ ਦੇ ਕਿਸ ਉਪਦੇਸ਼ ਕਰਕੇ ਪੀਰ ਦਸਤਗੀਰ ਬਹੁਤ ਕ੍ਰੋਧਿਤ ਹੋਇਆ ਸੀ? ਇਹਦਾ ਜਵਾਬ ਹੈ, ਗੁਰਬਾਣੀ ਦਾ ਵਾਕ ਅੰਗ ਨੰਬਰ ਪੰਜ ਤੇ, ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ, ਭਾਵ ਪਾਤਾਲਾਂ ਦੇ ਹੇਠ ਹੋਰ ਲੱਖਾਂ ਪਾਤਾਲ ਹਨ ਅਤੇ ਆਕਾਸ਼ਾਂ ਦੇ ਉੱਪਰ ਹੋਰ ਲੱਖਾਂ ਆਕਾਸ਼ ਹਨ, ਜਦ ਕਿ ਇਸਲਾਮ ਕੇਵਲ ਸੱਤ ਪਾਤਾਲਾਂ ਤੇ ਸੱਤ ਆਕਾਸ਼ਾਂ ਦੀ ਗੱਲ ਕਰਦਾ ਹੈ। ਜਦ ਉਸਨੇ ਗੁਰੂ ਸਾਹਿਬ ਦੇ ਇਸ ਬਚਨ ਸੁਣੇ ਤਾਂ ਉਹ ਬਹੁਤ ਕ੍ਰੋਧਿਤ ਹੋਇਆ ਤੇ ਉਸਨੇ ਗੁਰੂ ਸਾਹਿਬ ਨੂੰ ਸੰਗਸਾਰ ਕਰਨ ਪੱਥਰਾਂ ਨਾਲ ਮਾਰਨ ਦਾ ਹੁਕਮ ਦਿੱਤਾ। ਪਰ ਜਦ ਲੋਕ ਪੱਥਰ ਮਾਰਨ ਲੱਗੇ ਤਾਂ ਗੁਰੂ ਸਾਹਿਬ ਦੀ ਅਗੰਮੀ ਅਤੇ ਰੂਹਾਨੀ ਸ਼ਖਸੀਅਤ ਦਾ ਇੰਨਾ ਪ੍ਰਭਾਵ ਪਿਆ ਕਿ ਸਭ ਦੇ ਹੱਥ ਰੁਕ ਗਏ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਦੋ ਸੌ ਉਨਾਸੀ, ਗੁਰੂ ਸਾਹਿਬ ਨੇ ਚਰਚਾ ਦੌਰਾਨ ਉਹਨਾਂ ਦੀ ਕਿਸ ਧਾਰਨਾ ਨੂੰ ਤੋੜਿਆ? ਇਹਦਾ ਜਵਾਬ ਹੈ, ਖੁਦਾ ਕਿਸੇ ਸੱਤਵੇਂ ਆਸਮਾਨ ਤੇ ਨਹੀਂ ਰਹਿੰਦਾ, ਸਗੋਂ ਉਹ ਸਰਬ ਵਿਆਪਕ ਹੈ। ਅਕਾਲ ਪੁਰਖ ਦੀ ਰਚਨਾ ਵਿੱਚ ਅਨੇਕਾਂ ਹੀ ਆਕਾਸ਼ ਤੇ ਪਾਤਾਲ ਹਨ, ਉਹਨਾਂ ਦੀ ਗਿਣਤੀ ਨਹੀਂ ਹੋ ਸਕਦੀ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਦੋ ਸੌ ਅੱਸੀ, ਮੁਸਲਮਾਨਾਂ ਦੀ ਸੰਗੀਤ ਪ੍ਰਤੀ ਕੀ ਧਾਰਨਾ ਸੀ? ਇਹਦਾ ਜਵਾਬ ਹੈ, ਇਸਲਾਮ ਵਿੱਚ ਸੰਗੀਤ ਹਰਾਮ ਹੈ। ਉਹਨਾਂ ਦਾ ਮੰਨਣਾ ਹੈ ਕਿ ਇਸ ਨੂੰ ਸੁਣਨ ਨਾਲ ਮਨ ਉੱਤੇ ਸ਼ੈਤਾਨ ਆ ਸਵਾਰ ਹੁੰਦਾ ਹੈ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਦੋ ਸੌ ਇਕਿਆਸੀ, ਗੁਰੂ ਸਾਹਿਬ ਨੇ ਇਸ ਪ੍ਰਤੀ ਕੀ ਉਪਦੇਸ਼ ਦਿੱਤਾ? ਇਹਦਾ ਜਵਾਬ ਹੈ, ਸੰਗੀਤ ਜਾਂ ਰਾਗ ਆਪਣੇ ਆਪ ਵਿੱਚ ਮਾੜਾ ਨਹੀਂ, ਸਗੋਂ ਮਾੜੀ ਜਾਂ ਚੰਗੀ ਤਾਂ ਇਸ ਦੀ ਵਰਤੋਂ ਹੈ। ਹਜ਼ਰਤ ਮੁਹੰਮਦ ਸਾਹਿਬ ਨੇ ਕੇਵਲ ਵਿਕਾਰਾਂ ਨੂੰ ਭੜਕਾਉਣ ਵਾਲੇ ਸੰਗੀਤ ਦੀ ਮਨਾਹੀ ਕੀਤੀ ਹੈ। ਸਾਨੂੰ ਰਾਗ ਤੋਂ ਸੰਕੋਚ ਨਹੀਂ ਕਰਨਾ ਚਾਹੀਦਾ, ਸਗੋਂ ਗੰਦੇ ਗੀਤਾਂ ਤੋਂ ਸੰਕੋਚ ਕਰਨਾ ਚਾਹੀਦਾ ਹੈ, ਜੋ ਰਾਗ ਵਿੱਚ ਰਲ ਕੇ ਸੁਣਨ ਵਾਲੇ ਮਨੁੱਖ ਵਾਸਤੇ ਆਤਮਿਕ ਮੌਤ ਦਾ ਕਾਰਨ ਬਣਦੇ ਹਨ। ਕੀਰਤਨ ਤਾਂ ਰੱਬੀ ਭਗਤੀ ਪੈਦਾ ਕਰਨ ਵਾਲਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਦੋ ਸੌ ਬਿਆਸੀ। ਜਦੋਂ ਗੁਰੂ ਜੀ ਨੂੰ ਪੁੱਛਿਆ ਗਿਆ ਕਿ ਤੁਸੀਂ ਸ਼ੀਆ ਹੋ ਜਾਂ ਸੁੰਨੀ, ਤਾਂ ਗੁਰੂ ਸਾਹਿਬ ਨੇ ਜਵਾਬ ਦਿੱਤਾ, ਮੈਂ ਕੇਵਲ ਰੱਬ ਦਾ ਪਿਆਰਾ ਹਾਂ, ਕੋਈ ਵੀ ਮਜ਼ਹਬ ਮੰਦਾ ਨਹੀਂ ਹੈ। ਕੱਟੜਤਾ ਅਤੇ ਤੰਗਦਿਲੀ ਸਮਾਜ ਦੇ ਵਿਕਾਸ ਵਿੱਚ ਵੱਡੀ ਰੁਕਾਵਟ। ਆਖੋ ਸਤਿਨਾਮ। ਆਪਣਾ ਸਵਾਲ ਨੰਬਰ ਆ ਜਾਂਦਾ ਦੋ ਸੌ ਤਿਰਾਸੀ। ਇਸ ਮੁਲਾਕਾਤ ਦਾ ਪੀਰ ਦਸਤਗੀਰ ਤੇ ਕੀ ਪ੍ਰਭਾਵ ਪਿਆ? ਉਹ ਗੁਰੂ ਸਾਹਿਬ ਦੇ ਵਿਚਾਰਾਂ ਤੋਂ ਬਹੁਤ ਪ੍ਰਭਾਵਿਤ ਹੋਇਆ। ਉਸ ਨੇ ਗੁਰੂ ਸਾਹਿਬ ਨਾਲ ਵਿਚਾਰ ਚਰਚਾ ਕੀਤੀ ਅਤੇ ਗੁਰੂ ਸਾਹਿਬ ਦੇ ਉਸਦੇ ਹਰ ਸਵਾਲ ਦਾ ਬਹੁਤ ਤਸੱਲੀ ਬਖਸ਼ ਜਵਾਬ ਦਿੱਤਾ। ਪੀਰ ਦਸਤਗੀਰ ਅਤੇ ਫਕੀਰ ਬਹਿਲੋਲ ਗੁਰੂ ਸਾਹਿਬ ਦੇ ਸ਼ਰਧਾਲੂ ਬਣ ਗਏ ਅਤੇ ਬਾਕੀ ਦਾ ਸਾਰਾ ਜੀਵਨ ਗੁਰੂ ਸਾਹਿਬ ਦੇ ਉਪਦੇਸ਼ਾਂ ਦਾ ਪ੍ਰਚਾਰ ਕਰਦੇ ਰਹੇ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਦੋ ਸੌ ਚੁਰਾਸੀ। ਫਕੀਰ ਬਹਿਲੋਲ ਨੇ ਬਗਦਾਦ ਵਿੱਚ ਕਿਹੜਾ ਸ਼ਿਲਾਲੇਖ ਲਿਖਵਾਇਆ ਸੀ? ਉਸ ਦਾ ਜਵਾਬ ਹੈ, ਬੀ ਚਹਿ ਮੁਰਾਦ ਕਰਦ ਹਜ਼ਰਤ ਰੱਬੀ ਮਜੀਦ ਬਾਬਾ ਨਾਨਕ ਤਾਮੀਰ ਬਿਸ਼ਵਦ ਨਾਗਾਹ ਇਮਾਰਤ ਨੌ ਹਫਤ ਅਵਤਾਦ ਮਦਦ ਕਰਦੰਦ ਆਮਦ ਕੀ ਤਾਰੀਖ ਊ ਕਰਦ ਨੋ ਆਬ ਜਾਰੀ ਬੈ ਜਮੀ ਮੁਰੀਦ ਸ਼ਹੀਦ ਨੌ ਸੌ ਸਤਾਰਾਂ ਹਿਜਰੀ। ਆਪਣਾ ਸਵਾਲ ਨੰਬਰ ਆਉਂਦਾ ਦੋ ਸੌ ਪਚਾਸੀ। ਇਸ ਸ਼ਿਲਾ ਲੇਖ ਦਾ ਕੀ ਅਰਥ ਹੈ? ਇਹਦਾ ਜਵਾਬ ਹੈ, ਹਜ਼ਰਤ ਪਰਵਰਦਗਾਰ ਬਜ਼ੁਰਗ ਨੇ ਕਹੀ ਮੁਰਾਦ ਪੂਰੀ ਕੀਤੀ ਕਿ ਬਾਬੇ ਨਾਨਕ ਦੀ ਤਾਮੀਰ ਨਵੇਂ ਸਿਰੇ ਬਣ ਗਈ। ਸੱਤ ਵੱਡੇ ਵਲੀਆਂ ਨੇ ਇਸ ਵਿੱਚ ਸਹਾਇਤਾ ਕੀਤੀ ਅਤੇ ਉਸ ਦੀ ਤਾਰੀਖ ਇਹ ਨਿਕਲੀ ਕਿ ਨੇਕ ਬਖਤ ਮੁਰੀਦ ਨੇ ਪਾਣੀ ਵਾਲੀ ਜ਼ਮੀਨ ਵਿੱਚ ਫੈਜ਼ ਦਾ ਚਸ਼ਮਾ ਜਾਰੀ ਕੀਤਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਆਪਣਾ ਸਵਾਲ ਨੰਬਰ ਆ ਜਾਂਦਾ ਦੋ ਸੌ ਛਿਆਸੀ। ਇਹ ਸ਼ਿਲਾਲੇਖ ਕਿਸ ਸਥਾਨ ਤੇ ਲੱਗਿਆ ਹੋਇਆ ਹੈ? ਇਹਦਾ ਜਵਾਬ ਹੈ, ਬਗਦਾਦ ਦੇ ਰੇਲਵੇ ਸਟੇਸ਼ਨ ਤੋਂ ਡੇਢ ਮੀਲ ਦੀ ਦੂਰੀ ਤੇ।
ਆਪਣਾ ਸਵਾਲ ਆ ਜਾਂਦਾ ਦੋ ਸੌ ਸਤਾਸੀ, ਬਗਦਾਦ ਵਿਖੇ ਗੁਰੂ ਸਾਹਿਬ ਦੁਆਰਾ ਖੁਦਵਾਏ ਖੂਹ ਦੀ ਕੀ ਵਿਸ਼ੇਸ਼ਤਾ ਹੈ? ਇਹਦਾ ਜਵਾਬ ਹੈ, ਬਗਦਾਦ ਵਿਖੇ ਖੂਹਾਂ ਦਾ ਪਾਣੀ ਖਾਰਾ ਸੀ ਅਤੇ ਗੁਰੂ ਸਾਹਿਬ ਦੁਆਰਾ ਖੁਦਵਾਏ ਖੂਹ ਦਾ ਪਾਣੀ ਮਿੱਠਾ ਸੀ। ਹੁਣ ਵੀ ਸਿਰਫ ਇਸੇ ਖੂਹ ਦਾ ਪਾਣੀ ਮਿੱਠਾ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਆਪਣਾ ਸਵਾਲ ਨੰਬਰ ਆ ਜਾਂਦਾ ਦੋ ਸੌ ਅਠਾਸੀ, ਅਰਬ ਦੇਸ਼ਾਂ ਦੀ ਪ੍ਰਚਾਰ ਫੇਰੀ ਦੌਰਾਨ ਗੁਰੂ ਸਾਹਿਬ ਨੇ ਉੱਥੋਂ ਦੀ ਪ੍ਰਚਲਿਤ ਮਾਨਤਾ ਵਿਰੁੱਧ ਕਿਹੜੇ ਉਪਦੇਸ਼ ਦਿੱਤੇ? ਪਹਿਲਾ, ਖੁਦਾ ਹਰ ਥਾਂ ਹਾਜ਼ਰ ਨਾਜ਼ਰ ਹੈ। ਦੂਜਾ, ਰਾਗ ਹਰਾਮ ਨਹੀਂ ਬਲਕਿ ਰਾਗ ਨਾਲ ਚਲਾ ਕੇ ਗਾਏ ਗੰਦੇ ਗੀਤ ਜੀਵਨ ਨੂੰ ਵਿਗਾੜਦੇ ਹਨ। ਅਤੇ ਤੀਜਾ, ਬੇਅੰਤ ਖੁਦਾ ਦੀ ਰਚੀ ਕੁਦਰਤ ਹੀ ਬੇਅੰਤ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਦੋ ਸੌ ਉਨਾਸੀ, ਗੁਰੂ ਸਾਹਿਬ ਬਗਦਾਦ ਤੋਂ ਕਿਸ ਰਸਤੇ ਵਾਪਸ ਆਏ? ਇਹਦਾ ਜਵਾਬ ਹੈ, ਈਰਾਨ, ਤੁਰਕਿਸਤਾਨ, ਕਾਬਲ, ਜਲਾਲਾਬਾਦ, ਹਸਨ ਅਬਦਾਲ ਹੁੰਦੇ ਹੋਏ ਹਿੰਦੁਸਤਾਨ ਪਹੁੰਚੇ। ਆਪਣਾ ਸਵਾਲ ਆ ਜਾਂਦਾ ਹੈ ਦੋ ਸੌ ਨੱਬੇ, ਜਦੋਂ ਬਾਬਰ ਨੇ ਹਿੰਦੁਸਤਾਨ ਤੇ ਹਮਲਾ ਕੀਤਾ ਤਾਂ ਗੁਰੂ ਸਾਹਿਬ ਉਸ ਵੇਲੇ ਕਿੱਥੇ ਮੌਜੂਦ ਸਨ? ਇਹਦਾ ਜਵਾਬ ਹੈ, ਸੈਦਪੁਰ ਐਮਨਾਬਾਦ ਵਿਖੇ। ਦੋ ਸੌ ਇਕਾਨਵੇਂ ਸਵਾਲ ਨੰਬਰ ਆ ਜਾਂਦਾ ਹੈ, ਬਾਬਰ ਦੇ ਹਮਲੇ ਦੌਰਾਨ ਹਿੰਦੁਸਤਾਨ ਉੱਪਰ ਕਿਹੜੇ ਖਾਨਦਾਨ ਦਾ ਰਾਜ ਸੀ? ਇਹਦਾ ਜਵਾਬ ਹੈ, ਲੋਧੀ ਖਾਨਦਾਨ ਦਾ ਰਾਜ ਸੀ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਦੋ ਸੌ ਬਾਨਵੇਂ, ਲੋਧੀਆਂ ਦੀ ਬਾਬਰ ਹੱਥੋਂ ਹਾਰ ਦਾ ਮੁੱਖ ਕਾਰਨ ਕੀ ਸੀ? ਇਹਦਾ ਜਵਾਬ ਹੈ, ਸਦਾ ਸ਼ਰਾਬ ਦੇ ਨਸ਼ੇ ਵਿੱਚ ਮਸਤ ਹਾਕਮਾਂ ਨੇ ਆਪਣੇ ਸ਼ਹਿਰ ਦੇ ਬਚਾਓ ਲਈ ਕੋਈ ਫੌਜੀ ਤਿਆਰੀ ਨਾ ਕੀਤੀ। ਇੱਥੋਂ ਤੱਕ ਕਿ ਬਾਬਰ ਦੇ ਹਮਲੇ ਦੀ ਖਬਰ ਸੁਣ ਕੇ ਵੀ ਲੋਧੀਆਂ ਨੇ ਫੌਜੀ ਤਿਆਰੀ ਕਰਨ ਦੀ ਜਗ੍ਹਾ ਮੁਲਾਣੇ ਬੁਲਾ ਕੇ ਉਹਨਾਂ ਨੂੰ ਮੰਤਰ ਪੜ੍ਹਨ ਲਾ ਦਿੱਤਾ ਤਾਂ ਜੋ ਬਾਬਰ ਦੀ ਫੌਜ ਅੰਨ੍ਹੀ ਹੋ ਜਾਵੇ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਦੋ ਸੌ ਤਰਾਨਵੇਂ, ਇਸ ਸੰਬੰਧੀ ਗੁਰੂ ਨਾਨਕ ਸਾਹਿਬ ਦੀ ਬਾਣੀ ਦੀ ਕੋਈ ਤੁਕ ਦੱਸੋ। ਇਹਦਾ ਜਵਾਬ ਹੈ, ਅੰਗ ਨੰਬਰ ਸਤਾਰਾਂ ਤੇ ਅਠਾਰਾਂ ਤੇ, ਕੋਟੀ ਹੂੰ ਪੀਰ ਵਰਜ ਰਹਾਏ ਜਾਂ ਮੀਰ ਸੁਣਿਆ ਧਾਇਆ। ਅੰਗ ਚਾਰ ਸੌ ਸਤਾਰਾਂ ਤੇ ਅਠਾਰਾਂ ਦੇ ਵਿਚਕਾਰ ਇਹ ਗੁਰਬਾਣੀ ਦੀ ਪੰਕਤੀ ਹੈ। ਭਾਵ ਜਦ ਪਠਾਣ ਹਾਕਮਾਂ ਨੇ ਬਾਬਰ ਦੇ ਹਮਲਾਵਰ ਹੋ ਕੇ ਆਉਣ ਦੀ ਖਬਰ ਸੁਣੀ ਤਾਂ ਉਹਨਾਂ ਅਨੇਕਾਂ ਹੀ ਪੀਰਾਂ ਨੂੰ ਜਾਦੂ ਟੂਣੇ ਕਰਨ ਲਾ ਦਿੱਤਾ। ਆਪਣਾ ਸਵਾਲ ਨੰਬਰ ਆ ਜਾਂਦਾ ਦੋ ਸੌ ਚੁਰਾਨਵੇਂ, ਕੀ ਮੁਲਾਣਿਆਂ ਦੇ ਮੰਤਰਾਂ ਦਾ ਕੋਈ ਅਸਰ ਹੋਇਆ? ਇਹਦਾ ਜਵਾਬ ਹੈ, ਬਿਲਕੁਲ ਨਹੀਂ। ਗੁਰੂ ਸਾਹਿਬ ਫਰਮਾਉਂਦੇ ਹਨ, ਕੋਈ ਮੁਗਲ ਨਾ ਅੰਧਾ ਹੁਆ ਕਿਨੈ ਨਾ ਪਰਚਾ ਲਾਇਆ। ਅੰਗ ਚਾਰ ਸੌ ਅਠਾਰਾਂ ਤੇ। ਪਾ ਪੀਰਾਂ ਦੀਆਂ ਤਸਬੀਹਾਂ ਫੇਰਨ ਨਾਲ ਇੱਕ ਵੀ ਮੁਗਲ ਅੰਨ੍ਹਾ ਨਾ ਹੋਇਆ ਅਤੇ ਨਾ ਹੀ ਕਿਸੇ ਪੀਰ ਨੇ ਕਰਾਮਾਤ ਕਰਕੇ ਵਿਖਾਈ। ਆਖੋ ਸਤਿਨਾਮ ਵਾਹਿਗੁਰੂ।
ਆਪਣਾ ਸਵਾਲ ਨੰਬਰ ਆ ਜਾਂਦਾ ਹੈ ਦੋ ਸੌ ਪਚਾਨਵੇਂ। ਹਿੰਦੁਸਤਾਨ ਦੇ ਹਾਕਮਾਂ ਦੀ ਐਸ਼ ਪ੍ਰਸਤੀ ਨੂੰ ਬਿਆਨ ਕਰਦੀ ਕਿਹੜੀ ਤੁਕ ਗੁਰੂ ਸਾਹਿਬ ਨੇ ਉਚਾਰਨ ਕੀਤੀ? ਸ਼ਾਹਾ ਸੁਰਤ ਗਵਾਈਆ ਰੰਗ ਤਮਾਸ਼ਾ ਚਾਏ। ਭਾਵ ਕਿ ਹਾਕਮਾਂ ਨੇ ਐਸ਼ ਤਮਾਸ਼ਿਆਂ ਦੇ ਚਾਅ ਵਿੱਚ ਆਪਣੇ ਫਰਜ਼ ਭੁਲਾ ਦਿੱਤੇ ਹਨ। ਆਪਣਾ ਸਵਾਲ ਨੰਬਰ ਆ ਜਾਂਦਾ ਦੋ ਸੌ ਛਿਆਨਵੇਂ। ਗੁਰੂ ਸਾਹਿਬ ਨੇ ਬਾਬਰ ਦੇ ਹਮਲੇ ਦੀ ਤੁਲਨਾ ਕਿਸ ਨਾਲ ਕੀਤੀ? ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਅੰਗ ਨੰਬਰ ਸੱਤ ਸੌ ਬਾਈ ਤੇ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਦੋ ਸੌ ਸਤਾਨਵੇਂ। ਗੁਰੂ ਸਾਹਿਬ ਨੇ ਬਾਬਰ ਦੇ ਹਮਲੇ ਦੀ ਤੁਲਨਾ ਪਾਪ ਦੀ ਜੰਝ ਨਾਲ ਕਿਉਂ ਕੀਤੀ? ਇਹਦਾ ਜਵਾਬ ਹੈ, ਜਿੱਤ ਦੀ ਖੁਸ਼ੀ ਵਿੱਚ ਬਾਬਰ ਦੀ ਫੌਜ ਨੇ ਸ਼ਹਿਰ ਵਾਸੀਆਂ ਤੇ ਖੂਬ ਅੱਤਿਆਚਾਰ ਕੀਤਾ। ਲੋਕਾਂ ਦੀ ਲੁੱਟ-ਮਾਰ, ਕਤਲ, ਸਾੜ ਫੂਕ ਤੇ ਇਸਤਰੀ ਜਾਤੀ ਦੀ ਬੇਪਤੀ ਕਾਰਨ ਚਾਰੇ ਪਾਸੇ ਹਾਹਾਕਾਰ ਮਚੀ ਹੋਈ ਸੀ। ਸਾਰਾ ਸ਼ਹਿਰ ਤਬਾਹ ਹੋ ਗਿਆ ਸੀ। ਜਿਹੜੇ ਲੋਕ ਜਾਨੋਂ ਬਚ ਗਏ ਸਨ, ਉਹਨਾਂ ਨੂੰ ਕੈਦ ਕਰ ਲਿਆ ਗਿਆ ਸੀ। ਆਪਣਾ ਸਵਾਲ ਨੰਬਰ ਆ ਜਾਂਦਾ ਦੋ ਸੌ ਅਠਾਨਵੇਂ। ਬਾਬਰ ਦੀ ਫੌਜ ਨੇ ਕੈਦੀਆਂ ਨਾਲ ਕੀ ਵਿਵਹਾਰ ਕੀਤਾ? ਬਾਬਰ ਕੈਦੀਆਂ ਨੂੰ ਲੈ ਕੇ ਸੈਦਪੁਰ ਤੋਂ ਅਗਾਂਹ ਨੂੰ ਚੱਲ ਪਿਆ। ਉਸ ਨੇ ਦਰਿਆ ਰਾਵੀ ਦੇ ਕੰਢੇ ਸਿਆਲਕੋਟ ਜ਼ਿਲ੍ਹੇ ਵਿੱਚ ਅਮਾਨ ਪਿੰਡ ਦੇ ਨਜ਼ਦੀਕ ਡੇਰਾ ਕੀਤਾ। ਬਾਬਰ ਦੀ ਫੌਜ ਦੇ ਅੱਤਿਆਚਾਰ ਨੂੰ ਅੱਖੀਂ ਵੇਖ ਕੇ ਕੈਦੀ ਬਹੁਤ ਸਹਿਮੇ ਹੋਏ ਸਨ। ਉਹਨਾਂ ਨੂੰ ਆਟਾ ਪੀਹਣ ਲਈ ਚੱਕੀਆਂ ਦਿੱਤੀਆਂ ਹੋਈਆਂ ਸਨ। ਉਹ ਚੱਕੀਆਂ ਪੀਂਹਦੇ ਹੋਏ ਭੁੱਬਾਂ ਮਾਰ-ਮਾਰ ਕੇ ਰੋਂਦੇ ਰਹਿੰਦੇ ਸਨ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਦੋ ਸੌ ਨੜਿਨਵੇਂ। ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਪ੍ਰਤੀ ਬਾਬਰ ਦੀ ਫੌਜ ਦਾ ਕੀ ਵਤੀਰਾ ਸੀ? ਇਹਦਾ ਜਵਾਬ ਹੈ, ਗੁਰੂ ਨਾਨਕ ਸਾਹਿਬ ਅਤੇ ਭਾਈ ਮਰਦਾਨਾ ਜੀ ਨੂੰ ਵੀ ਕੈਦ ਕਰ ਲਿਆ ਗਿਆ। ਉਹਨਾਂ ਨੂੰ ਵੀ ਬਾਕੀ ਕੈਦੀਆਂ ਦੇ ਨਾਲ ਚੱਕੀ ਪੀਸਣ ਦੇ ਕੰਮ ਲਾਇਆ ਹੋਇਆ ਸੀ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਤਿੰਨ ਸੌ। ਬਾਬਰ ਦੇ ਅਹਿਲਕਾਰਾਂ ਨੂੰ ਕਿਸ ਚੀਜ਼ ਦੀ ਹੈਰਾਨੀ ਹੋ ਰਹੀ ਸੀ? ਗੁਰੂ ਸਾਹਿਬ ਅਤੇ ਭਾਈ ਮਰਦਾਨਾ ਦੇ ਚਿਹਰੇ ਤੇ ਸਹਿਮ ਦਾ ਕੋਈ ਨਿਸ਼ਾਨ ਨਹੀਂ ਸੀ। ਉਹ ਕੈਦੀਆਂ ਵਾਲੇ ਹਰ ਕੰਮ ਨੂੰ ਰੱਬ ਦੀ ਰਜ਼ਾ ਜਾਣ ਕੇ ਕਰ ਰਹੇ ਸਨ ਅਤੇ ਬਾਕੀ ਕੈਦੀਆਂ ਨੂੰ ਹੌਸਲਾ ਦੇ ਰਹੇ ਸਨ। ਉਹਨਾਂ ਦੀਆਂ ਗੱਲਾਂ ਦਾ ਕੈਦੀਆਂ ਤੇ ਬਹੁਤ ਪ੍ਰਭਾਵ ਆ ਰਿਹਾ ਸੀ ਅਤੇ ਉਹਨਾਂ ਦੀ ਸੰਗਤ ਕਰਨ ਵਾਲੇ ਹੌਸਲੇ ਵਿੱਚ ਆ ਰਹੇ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਈਆਂ ਭੁੱਲਾਂ ਦੀ ਖਿਮਾ।